ਬਾਈ ਜੀ, ਲੋੜ ਹੀ ਨਹੀਂ ਰਹਿਣੀ ਅਗਲਿਆਂ ਨੂੰ ਬੈ ਲੈਣ ਦੀ। ਤੁਸੀਂ ਚਾਅ ਦੇ ਵਿੱਚ, ਮਜਬੂਰੀ 'ਚ ਨਹੀਂ, ਚਾਅ ਦੇ ਵਿੱਚ ਠੇਕੇ ਦੇਣੀ ਆ ਆਪਾਂ 20-20 ਸਾਲਾਂ ਵਾਸਤੇ। ਔਰ ਉਹਦੇ ਨਾਲ ਇਕੱਲਾ ਜ਼ਿਮੀਂਦਾਰ ਨਹੀਂ ਮਰਨਾ, ਜਿਹੜੇ ਸ਼ਹਿਰ ਵਾਲੇ, ਕਰਿਆਨੇ ਵਾਲੇ, ਮਨਿਆਰੀ ਵਾਲੇ, ਉਹਨਾਂ ਨੂੰ ਵੀ ਛੱਡ ਦਿਓ ਇੱਕ ਵਾਰਾਂ ਤੁਸੀਂ। ਮੰਨ ਲਓ ਅੱਜ, ਮੰਨ ਲਓ ਮੇਰਾ ਪਿੰਡ ਹੈ, ਮੇਰੇ ਪਿੰਡ ਦੇ ਵਿੱਚ ਜ਼ਿਆਦਾ ਨਹੀਂ ਤਾਂ 100 ਟਰੈਕਟਰ ਹੋਊਗਾ ਉਦਾਹਰਨ ਦੇ ਤੌਰ 'ਤੇ, ਮੋਟਾ ਮੋਟਾ, ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ। 100 ਟਰੈਕਟਰ ਦੇ ਨਾਲ ਨਾਲ ਸਾਰੇ ਸੰਦ ਨੇ ਖੇਤੀ ਵਾਲੇ, ਟਰੈਕਟਰ, ਟਰਾਲੀਆਂ, ਰੂਟਾਵੇਟਰ ਤੋਂ ਲੈ ਕੇ ਅਤੇ ਜੋ ਜੰਦਰੇ ਕਰਾਏ, ਹੱਲਾਂ, ਤਵੀਆਂ, ਸੁਹਾਗੇ ਔਰ ਤੂੜੀ ਵਾਲੀਆਂ ਮਸ਼ੀਨਾਂ, ਦੂਜੀਆਂ ਮਸ਼ੀਨਾਂ, ਔਰ ਉਹਦੇ ਨਾਲ ਸਾਡੇ ਪਿੰਡ 4-5 ਵਰਕਸ਼ਾਪਾਂ ਨੇ, ਵੱਡਾ ਪਿੰਡ ਹੈ। ਔਰ ਇਹਨਾਂ ਬੰਦਿਆਂ ਨੇ ਕੀ ਕਰਨਾ, ਆਪਦੇ ਵੱਡੇ ਵੱਡੇ ਹਜ਼ਾਰਾਂ ਹਾਰਸ ਪਾਵਰ ਦੇ ਟਰੈਕਟਰ ਲਿਆਉਣਗੇ, ਜਿਹਦੇ ਪਿੱਛੇ 80-80 ਤਵੀਆਂ, 100-100 ਕਲਟੀਵੇਟਰ ਹੋਣਗੇ, ਆਪਦੇ ਬਾਈ ਜੀ ਯਾਰਡ ਹੋਣਗੇ, ਆਪਦੇ ਬਾਈ ਜੀ ਮਿਸਤਰੀ ਹੋਣਗੇ, ਆਪਦੀਆਂ ਬਾਈ ਜੀ ਵਰਕਸ਼ਾਪਾਂ ਹੋਣਗੀਆਂ। ਔਰ ਇਹਨਾਂ ਮਿਸਤਰੀਆਂ ਦਾ ਵੀ ਜਿਹੜਾ ਹੈਗਾ 5-5 ਲੱਖ ਦਾ, 6-6 ਲੱਖ ਦਾ ਜਿਹੜਾ ਉਧਾਰ ਹੋ ਜਾਂਦਾ ਨਾ ਸੀਜ਼ਨ ਦਾ, ਉਹਨਾਂ ਦੀ ਵੀ ਪੱਟੀ ਮੇਸ ਹੋ ਜਾਣੀ ਹੈ। ਕਹਿਣ ਤੋਂ ਭਾਵ ਸਾਰਾ ਜਿਹੜਾ ਮੈਂ ਕਹਿੰਦਾ ਨਾ ਕਿ ਸੱਭਿਆਚਾਰਕ, ਆਰਥਿਕ ਔਰ ਸਮਾਜਿਕ ਜਿਹੜਾ ਸਾਡਾ ਹੈਗਾ ਸਾਰਾ ਹੀ ਸਟਰਕਚਰ ਡਿਸਮੈਂਟਲ ਹੋ ਜਾਣਾ, ਢਹਿ ਢੇਰੀ ਹੋ ਜਾਣਾ। ਇਹ ਚਾਰ ਚਫੇਰਿਓਂ ਸੰਕਟ ਆ ਇਹ, ਇਹਨੂੰ ਸਮਝਣ ਦੀ ਲੋੜ ਆ। ਤਾਂਹੀਓ ਤਾਂ ਕਹਿੰਦੇ ਆ ਕਿ ਸਾਰਿਆਂ ਨੂੰ ਹੀ ਇਹਦੇ 'ਚ ਆਉਣਾ ਚਾਹੀਦਾ। ਖੇਤੀ ਇਕੱਲੀ ਨਹੀਂ ਖਤਮ ਹੋਣੀ, ਸਾਰਾ ਜੁਗਾੜ ਹੀ, ਜਿੰਨੇ ਆ ਪੈਸਟੀਸਾਈਡ ਵਾਲੇ, ਨਕਲੀ ਦਵਾਈਆਂ ਵੇਚਣ ਵਾਲੇ, ਜਿੰਨੇ ਆ ਖਾਦਾਂ ਰੇਹਾਂ ਸਪਰੇਆਂ ਵਾਲੇ, ਬੀਜਾਂ ਵਾਲੇ, ਸਾਰਾ ਕੁਛ ਹੀ ਖਤਮ। ਉਹਨਾਂ ਦੇ ਆਪਦੇ ਸੀਡ ਸਟੋਰ ਹੋਣਗੇ, ਆਪਦੇ ਸੀਡ ਪਲਾਂਟ ਹੋਣਗੇ। ਤੁਸੀਂ ਆਪਾਂ ਤਾਂ ਸਿਰਫ ਤੇ ਸਿਰਫ ਦਿਹਾੜੀ ਦੱਪਾ ਕਰਾਂਗੇ ਉਹਨਾਂ ਦੇ ਫਾਰਮਾਂ ਦੇ ਵਿੱਚ ਬਸ, ਅਤੇ ਜਾਂ ਉਹੀ ਜਿਹੜਾ ਬਾਹਰ ਵਾਲਾ ਵੀ ਹਿਜਰਤ ਕਰਕੇ ਅਤੇ ਬਾਹਰ ਚਲੇ ਜਾਓ। ਬਾਈ ਜੀ ਜੌਹਲ ਸਾਹਿਬ, ਤੁਸੀਂ ਕਹਾਣੀ ਸਮਝੋ ਨਾ। ਮੈਂ ਜਿਵੇਂ ਦੱਸਿਆ ਕਿ 60,000 ਵਾਲੀ ਜ਼ਮੀਨ ਦਾ ਜਦੋਂ ਤੁਹਾਨੂੰ ਲੱਖ ਰੁਪਈਆ ਠੇਕਾ ਮਿਲਿਆ, ਕਹਿਣ ਤੋਂ ਭਾਵ ਤੁਸੀਂ ਇਹਦੇ ਮਗਰ ਇੱਕੋ ਇੱਕ ਨਿਸ਼ਾਨਾ ਸਮਝੋ। ਨਿਸ਼ਾਨਾ ਕੀ ਹੈ ਕਿ ਪੰਜਾਬ ਦੀ ਫਰਟਾਈਲ ਉਪਜਾਊ ਲੈਂਡ ਜਿਹੜੀ ਹੈਗੀ ਆ, ਉਹ ਸਾਰੀ ਕਾਰਪੋਰੇਟ ਨੇ ਆਪਦੇ ਕਬਜ਼ੇ ਹੇਠ ਲੈਣੀ ਆ ਔਰ ਆਪ ਹੀ ਉਹਦੇ 'ਤੇ ਕਲਟੀਵੇਸ਼ਨ ਕਰਨੀ ਹੈ। ਔਰ ਕਲਟੀਵੇਸ਼ਨ ਜਦੋਂ ਹੋਊਗੀ, ਉਹ ਆਹੀ ਸਾਨੂੰ ਕਹਿੰਦੇ ਆ ਨਾ ਕਿ ਪ੍ਰੋਡਕਸ਼ਨ ਵਧਾਓ ਜੀ, ਰੇਹਾਂ ਸਪਰੇਆਂ, ਇੱਥੇ ਆਪ ਜਿਹੜੀ ਔਰਗੈਨਿਕ ਖੇਤੀ ਟਾਈਪ ਕਰਿਆ ਕਰਨਗੇ। ਔਰ ਤੁਹਾਨੂੰ ਉਹੀ ਚੀਜ਼ ਜਿਹੜੀ ਤੁਹਾਡੀ ਕਣਕ ਨੂੰ ਕੋਈ 2000 ਨੂੰ ਨਹੀਂ ਪੁੱਛਦਾ, ਤੁਹਾਨੂੰ ਉਹੀ 4-4 ਹਜ਼ਾਰ, 5-5 ਹਜ਼ਾਰ ਨੂੰ। ਔਰ ਫਿਰ ਜਿਹੜਾ ਪਾਣੀ ਹੈ ਬਾਈ ਜੀ, ਗਰਾਊਂਡ ਵਾਟਰ, ਉਹ ਵੀ ਕੱਢ ਕੇ 100-100 ਰੁਪਈਏ ਲੀਟਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਪਾਣੀ ਦੀ ਹੋਰ ਸਕਾਰਸਿਟੀ ਹੋ ਗਈ ਨਾ, ਵੇਚਿਆ ਕਰਨਗੇ। ਬੀਜ ਦੀ ਨੌਬਤ ਹੀ ਨਹੀਂ ਰਹਿਣੀ। ਜਦੋਂ ਮੰਨ ਲਓ ਆਪਾਂ ਨੂੰ 60,000 ਦੀ ਥਾਂ 'ਤੇ ਲੱਖ ਰੁਪਈਆ ਠੇਕਾ ਮਿਲਿਆ, ਤਾਂ ਬੰਦੇ ਤਾਂ ਹੁਣ ਹੀ ਨਹੀਂ ਸਮਝਦੇ ਪਏ। ਜਦੋਂ ਅਗਲਿਆਂ ਨੂੰ ਬਾਈ ਜੀ ਡਬਲ ਆਮਦਨ ਹੋ ਗਈ, ਮੰਨ ਲਓ ਉਦਾਹਰਨ ਦੇ ਤੌਰ 'ਤੇ ਜਿਵੇਂ ਮੈਂ ਦੱਸਿਆ ਕਿ 5 ਕਿੱਲਿਆਂ ਵਾਲੇ ਦਾ ਜੇ 2 ਲੱਖ ਕਰਜ਼ਾ ਉਹਦੇ ਸਿਰ, ਔਰ 5 ਸਾਲ ਹੋ ਗਏ 2 ਲੱਖ ਲਹਿੰਦਾ ਹੀ ਨਹੀਂ ਪਿਆ, ਬੈਕ ਟੂ ਬੈਕ ਵੱਧਦੀ ਜਾਂਦੀ ਵਿਆਜ, ਅਤੇ ਇੱਕੋ ਦਮ ਉਹਨੂੰ ਲੱਗਾ ਵੀ ਯਾਰ ਇੱਕੋ ਝਟਕੇ 'ਚ ਮੇਰਾ 2 ਲੱਖ ਕਰਜ਼ਾ ਵੀ ਲਹਿੰਦਾ, 2 ਲੱਖ ਮੇਰੇ ਕੋਲੇ ਬਚਤ ਵੀ ਹੁੰਦੀ ਹੈ, ਤਾਂ ਅਸੀਂ ਆਪਦੀਆਂ ਨਿੱਜੀ ਲੋੜਾਂ ਨੂੰ ਮੁੱਖ ਰੱਖ ਕੇ ਜ਼ਮੀਨ ਠੇਕੇ 'ਤੇ ਦੇ ਦੇਣੀ ਹੈ। ਔਰ ਜਿਹੜੇ ਵੱਡੇ ਬੰਦਿਆਂ ਨੂੰ ਵਹਿਮ ਹੈ, ਤੁਹਾਡੇ ਚੋਂ ਜੇ ਕੋਈ LPU ਗਿਆ ਹੋਵੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਿਹੜੀ ਫਗਵਾੜੇ ਤੋਂ ਜਲੰਧਰ ਰੋਡ 'ਤੇ ਖੱਬੇ ਹੱਥ, ਉੱਥੇ ਇੱਕ ਬੰਦਾ ਅੜ ਗਿਆ ਸੀ ਬਾਈ ਜੀ, ਜੁਝਾਰੂ ਸਿੰਘ ਮਿੱਤਲ। ਉਹਨੂੰ ਕਹਿੰਦੇ ਵੀ ਜਿੰਨੇ ਮਰਜ਼ੀ ਖਾਲੀ ਚੈੱਕ ਲੈ ਲਾ ਤੇ ਭਰ ਲਾ। ਉਹ ਕਹਿੰਦਾ ਨਾ ਬਾਈ, ਔਰ ਤੁਹਾਨੂੰ ਤੰਗ ਪਰੇਸ਼ਾਨ ਕਰਨ ਦੇ ਇਹਨਾਂ ਕੋਲੇ 100 ਤਰੀਕੇ ਆ। ਉਹਦੇ ਤੇ ਚਲੋ ਘਰੇ ਦਾਣੇ ਪੱਕਦੇ, ਰੋਟੀ ਪੱਕਦੀ ਹੋਊਗੀ ਔਰ ਉਹ ਵੜ ਗਿਆ ਔਰ ਉਹਦੇ ਉੱਤੋਂ ਦੀ ਇਹਨਾਂ ਨੇ ਫਲਾਈਓਵਰ ਕੱਢਤਾ, ਕਈ ਕੁਛ ਕੀਤਾ, ਪਰ ਉਹਨੇ ਆਪਦੀ ਜ਼ਮੀਨ ਦਿੱਤੀ ਨਹੀਂ ਹਲੇ ਤੱਕ। ਪਰ ਇਸ ਮਸਲੇ ਦੇ ਵਿੱਚ ਕੀ ਹੈ ਬਾਈ ਜੀ, ਜਦੋਂ ਤੁਹਾਡੇ ਨਾਲ 500 ਏਕੜ ਦਾ, 1000 ਏਕੜ ਦਾ ਫਾਰਮ, ਕਿਉਂਕਿ ਉਹਨਾਂ ਨੇ ਇਹ ਗੱਲ ਅਸੈਸਮੈਂਟ ਕੀਤੀ ਹੈ ਵੀ 85% ਤਾਂ 5 ਕਿੱਲਿਆਂ ਵਾਲਾ ਵਾ, ਔਰ 5 ਕਿੱਲਿਆਂ ਵਾਲੇ ਨੇ ਆਪਦਾ ਸੁੱਖ ਸਹੂਲਤ ਵੇਖਣ ਵਾਸਤੇ ਜ਼ਮੀਨ ਠੇਕੇ ਤੇ ਦੇਣੀ ਹੈ। ਉਹਦੇ ਨਾਲ ਜਿਹਦਾ ਕਿਸੇ ਦਾ ਸੰਧੂ ਸਾਹਿਬ ਵਰਗੇ ਦਾ 50 ਕਿੱਲਿਆਂ ਦਾ, 100 ਕਿੱਲਿਆਂ ਦਾ ਟੱਕ ਆ, ਉਹ ਸਾਲ 6 ਮਹੀਨੇ ਅੜੂਗਾ। ਪਰ ਜਦੋਂ ਬਾਈ ਜੀ ਉਹਨਾਂ ਨੇ ਨਾਲ ਕੰਮ ਹੀ, ਮੰਨ ਲਓ ਸਪੋਜ਼ ਕਰੋ ਤੁਹਾਡਾ 20 ਕਿੱਲਿਆਂ ਦਾ ਪਲਾਟ ਆ, 10-10 ਕਿੱਲਿਆਂ ਦੀਆਂ ਦੋ ਲਾਈਨਾਂ ਨੇ, ਉਹਦੇ ਨਾਲ ਅਗਲਿਆਂ ਨੇ ਥੱਲੇ 50 ਫੁੱਟ ਡੂੰਘਾ ਕੋਈ ਪੌਂਡ ਬਣਾ ਲਿਆ, ਕੋਈ ਹੋਰ ਸਿਸਟਮ ਕਰ ਲਿਆ, ਤਾਂ ਤੁਹਾਡੀ ਜ਼ਮੀਨ ਵਿੱਚ ਡਿੱਗਣੀ ਸ਼ੁਰੂ ਹੋ ਜਾਣੀ ਹੈ ਔਰ ਤੁਸੀਂ ਰੋਕ ਨਹੀਂ ਸਕੋਗੇ, ਕਿਉਂਕਿ ਰੋਕੋਗੇ ਤਾਂ ਤੁਹਾਡੇ ਕੋਲੇ ਵੱਧ ਤੋਂ ਵੱਧ ਜਾਂ ਆਪਾਂ ਬੰਦੇ ਇਕੱਠੇ ਕਰ ਸਕਦੇ ਹਾਂ, ਜਾਂ ਗੋਲੀ ਚਲਾ ਸਕਦੇ ਹਾਂ, ਜਾਂ ਅਦਾਲਤ 'ਚ ਜਾ ਸਕਦੇ ਹਾਂ। ਇਹ ਤਿੰਨੇ ਚੀਜ਼ਾਂ ਤੁਹਾਡੇ ਤੋਂ ਅਗਲਿਆਂ ਨੇ ਖੋਹ ਲੈਣੀਆਂ। ਗੋਲੀ ਚਲਾਉਂਗੇ ਤਾਂ ਮੈਨੇਜਰ ਨੇ ਕਹਿਣਾ ਭਾਈ ਮੇਰੇ ਤੇ ਕਾਹਤੋਂ ਚਲਾਉਣਾ, ਦਿੱਲੀ ਬੰਬੇ ਉੱਥੇ ਬੈਠੇ ਨੇ ਸਾਹਿਬ ਗੌਤਮ ਅਡਾਨੀ, ਉਹਨਾਂ ਕੋਲ ਜਾ ਕੇ ਗੱਲ ਕਰੋ, ਜਾਂ ਮੇਰੇ ਤੋਂ ਉੱਪਰ ਏਰੀਆ ਮੈਨੇਜਰ ਆ, ਜਾਂ ਉਹਦੇ ਤੋਂ ਉੱਪਰ ਇੱਕ ਹੋਰ ਰੀਜਨਲ ਮੈਨੇਜਰ ਆ, ਉਹਦੇ ਨਾਲ ਗੱਲ ਕਰੋ। ਸੋ ਉਹ ਜਿਹੜੀ ਬੀਜਾਂ ਬੂਜਾਂ ਵਾਲੀ ਨੌਬਤ ਹੀ ਨਹੀਂ ਆਉਣੀ, ਕਿਉਂਕਿ ਇਹ ਦੋਵਾਂ ਆਰਡੀਨੈਂਸਾਂ ਨੂੰ ਇਕੱਠਾ ਦੇਖਣਾ ਪਊਗਾ ਸਾਨੂੰ, ਮੰਡੀ ਖਤਮ ਕਰਨ ਵਾਲੇ ਨੂੰ ਵੀ ਤੇ ਕੰਟਰੈਕਟ ਫਾਰਮਿੰਗ ਵਾਲੇ ਨੂੰ ਵੀ। ਗੁਰਿੰਦਰ ਵੀਰ, ਅਗੇਨ ਤੁਹਾਡਾ ਬੜਾ ਵਧੀਆ ਸਵਾਲ ਆ। ਬੈਬੂ ਵਾਲੀ ਬਾਈ ਜੀ ਕਹਾਣੀ ਮੁੱਕ ਜਾਣੀ ਹੈ। ਜਿਹੜਾ ਦੂਜਾ ਆਰਡੀਨੈਂਸ ਹੈ ਨਾ ਕੰਟਰੈਕਟ ਫਾਰਮਿੰਗ ਵਾਲਾ, ਜਿਹਦੇ 'ਚ ਇਹਨਾਂ ਨੇ ਜ਼ਮੀਨਾਂ ਠੇਕੇ 'ਤੇ ਲੈਣੀਆਂ, ਜਿਵੇਂ ਮੈਂ ਤੇ ਸੰਧੂ ਸਾਹਿਬ ਉੱਤੇ ਕਹਿ ਰਹੇ ਹਾਂ ਨਾ ਕਿ ਤੁਹਾਨੂੰ ਰੇਟ 1800 ਦੀ ਥਾਂ 'ਤੇ 2500 3000 ਮਿਲਣਾ, ਉਵੇਂ ਹੀ ਜਿਹੜੀ ਆਪਣੀ ਪੈਲੀ ਆ, ਅੱਜ ਠੇਕਾ ਕਿੰਨਾ ਵਾ, 60,000 70,000 ਚੋਟੀ ਦੀ ਜ਼ਮੀਨ ਦਾ। ਬਾਣੀਆ ਆਊਗਾ ਲਾਲਾ ਕਾਰਪੋਰੇਟ ਗੌਤਮ ਅਡਾਨੀ ਰਿਲਾਇੰਸ ਵਾਲੇ ਅੰਬਾਨੀ ਦਾ ਕੋਈ ਚੇਲਾ ਫੀਲਾ ਜਿਹੜਾ ਮੈਨੇਜਰ, ਤੁਹਾਨੂੰ ਕਹੂਗਾ ਬਾਈ ਜੀ ਵੀ 1.25 ਲੱਖ ਰੁਪਈਆ ਮਹੀਨੇ ਦਾ ਠੇਕਾ ਦੇਵਾਂਗੇ, ਸਾਲ ਦਾ 15 ਲੱਖ ਰੁਪਈਆ ਜਿਹੜਾ ਹੈਗਾ ਤੁਹਾਨੂੰ ਮਿਲੂਗਾ 15 ਕਿੱਲਿਆਂ ਦਾ, ਜਾਂ ਸੌਰੀ ਮੈਂ ਉਹਦੇ ਨਾਲ 12 ਨਾਲ ਗੁਣਾ ਕਰ ਗਿਆ। ਕਹਿਣ ਤੋਂ ਭਾਵ ਜੇ 10 ਏਕੜ ਜ਼ਮੀਨ ਹੈ ਤਾਂ ਤੁਹਾਨੂੰ ਮਿਲੂਗਾ ਜੀ 10 ਕਿੱਲਿਆਂ ਦਾ 10 ਲੱਖ ਔਰ 25,000 ਉੱਤੇ ਲਾ ਲਓ ਤੁਸੀਂ 2.5 ਲੱਖ ਉੱਤੇ, ਉਹੀ 12.5 ਲੱਖ ਰੁਪਈਆ। ਗੁਰਿੰਦਰ ਸਿੰਘ ਨੇ ਸੋਚਣਾ ਵੀ ਸਾਲਾ ਪੈਲੀ ਜੇ ਬੀਜਾਂਗੇ ਤੇ 70,000 ਦੀ ਤੁਸੀਂ ਚੋਟੀ ਦਾ ਲਾ ਲਓ ਝੋਨਾ, ਉਹ ਨਿਕਲਦਾ ਨਹੀਂ ਵੈਸੇ, 60 ਸੁੱਠ 'ਤੇ ਰਹਿ ਜਾਂਦਾ, ਤੇ 40,000 ਦੀ ਕਣਕ, ਵੀ ਕੁੱਲ ਮਿਲਾ ਕੇ ਲੱਖ ਰੁਪਈਆ ਮਸਾਂ ਬਚਦਾ ਕਿੱਲੇ ਦਾ। ਤੇ ਭਕਾਈ ਵੀ ਸਾਰੀ, ਧੁੱਪੇ ਖਪਦੇ ਹਾਂ, ਕਦੇ ਤਾਲ ਪੱਟਦੇ ਹਾਂ, ਕਦੇ ਰੇਹ ਪਾਉਂਦੇ ਹਾਂ, ਕਦੇ ਕੱਖ ਕੱਢਦੇ ਹਾਂ, ਕਦੇ ਟਰਾਲੀਆਂ ਭੰਨਦੇ ਹਾਂ, ਕਦੇ ਟਰੈਕਟਰ। ਵੀ ਜੱਟਾ ਘਰੇ ਤੇਰੇ 20 ਲੱਖ ਦੇ ਸੰਦ ਖੜ੍ਹੇ ਆ, ਟਰੈਕਟਰ ਵੇਚ, ਟਰਾਲੀ ਵੇਚ, 10 12 15 ਲੱਖ ਦੇ ਸੰਦ ਤਾਂ ਆਮ ਜ਼ਿਮੀਂਦਾਰ ਦੇ ਘਰੇ ਆ, ਜਿਹਦੇ ਕੋਲੇ ਵੱਡੇ ਸੰਦ ਰੂਟਾਵੇਟਰ ਹੈਪੀ ਸੀਡਰ ਨਹੀਂ ਵੀ ਹੈਗੇ, ਕਿਉਂਕਿ ਟਰਾਲੀ ਹਰ ਇੱਕ ਕੋਲੇ ਆ, ਟਰੈਕਟਰ ਆ, ਹੱਲਾਂ ਨੇ, ਤਵੀਆਂ ਨੇ, ਸੁਹਾਗਾ ਆ, ਕਿਰਾਇਆ ਜੰਦਰਾ ਲਾ ਲਓ, ਇਹ ਵੀ ਹੈਗੇ ਅਮੂਮਨ ਹੈ ਨਾ ਆਮ। ਸੋ ਤੁਸੀਂ ਕਹਿਣਾ ਵੀ ਗੱਲ ਵਾਕਈ ਠੀਕ ਹੈ। ਮੰਨ ਲਓ 10 ਕਿੱਲਿਆਂ ਵਾਲੇ ਜ਼ਿਮੀਂਦਾਰ ਦੇ ਸਿਰ 'ਤੇ 5 ਲੱਖ ਕਰਜ਼ਾ ਹੈ ਔਰ ਉਹਨੇ ਕਹਿਣਾ ਵੀ ਯਾਰ ਮੈਨੂੰ ਤਾਂ ਕਿੰਨੇ ਪੈਸੇ ਵੱਧ ਮਿਲਦੇ ਵਾ, ਮੇਰਾ ਕਰਜ਼ਾ ਵੀ ਅੱਜ ਹੀ ਲਹਿੰਦਾ, ਨਾਲੇ ਮੈਂ ਕੋਈ ਹੋਰ ਕੰਮ ਕਰ ਲੂੰ, ਕੋਈ ਹੱਟੀ ਪਾ ਲੂੰ, ਕਿਤੇ ਨੌਕਰੀ ਕਰ ਲੂੰ, ਬਾਹਰ ਚਲਾ ਜੂੰ।
ਬਾਈ ਜੀ, 85% ਮਾਰਜਨਲ ਫਾਰਮਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਕੋਲੇ 5 ਕਿੱਲਿਆਂ ਤੋਂ ਘੱਟ ਜ਼ਮੀਨ ਆ, ਔਰ 5 ਕਿੱਲਿਆਂ ਵਾਲਾ ਹਰ ਬੰਦਾ ਦਬਾਊ ਹੈ। 5 ਕਿੱਲਿਆਂ ਵਾਲੇ ਨੂੰ ਠੇਕਾ ਕਿੰਨਾ ਬਣਦਾ? 60,000 ਦੇ ਹਿਸਾਬ ਨਾਲ 3 ਲੱਖ, 70 ਦੇ ਹਿਸਾਬ ਨਾਲ 3.5 ਲੱਖ, ਤੇ ਬਚ ਬਚਾ ਕੇ ਉਹਨੂੰ ਜਿਹੜਾ ਹੈਗਾ ਆਪ ਖੇਤੀ ਕਰਦਾ ਤਾਂ ਵੀ 3 ਲੱਖ ਰੁਪਈਆ ਮਸਾਂ ਬਚਦਾ ਸੀਜ਼ਨ ਦਾ। ਉਹਨੇ ਬਾਈ ਜੀ ਜ਼ਮੀਨ ਦੇਣੀ ਹੈ ਠੇਕੇ, ਜਦੋਂ ਅਗਲੇ ਨੂੰ 3.5 ਦੀ ਥਾਂ ਤੇ 6 ਲੱਖ ਮਿਲਿਆ। ਔਰ ਇਹਨਾਂ ਨੇ ਕੀ ਕਰਨਾ ਵੀ 85% ਜਿੰਨਾ ਵੀ ਮਾਰਜਨਲ ਫਾਰਮਰ ਆ, ਸਾਰਿਆਂ ਨੇ ਪੈਲੀਆਂ ਠੇਕੇ ਤੇ ਦੇ ਦੇਣੀਆਂ। ਔਰ ਉਹ ਲੀਜ਼ ਪਤਾ ਕਿੰਨੇ ਚਿਰ ਦੀ ਕਰਨੀ ਉਹਨਾਂ ਨੇ? 10 ਸਾਲ ਦੀ, 15 ਸਾਲ ਦੀ। ਔਰ ਤੁਹਾਨੂੰ ਪਹਿਲਾਂ ਕਹਿਣਗੇ ਵੀ ਉਹਦੇ 'ਚ 10% ਹਰ ਸਾਲ ਵਧੂਗਾ। ਤੁਸੀਂ ਮੇਰੇ ਵਰਗਿਆਂ ਨੂੰ ਗਾਲਾਂ ਕੱਢੋਗੇ, ਯੂਨੀਅਨ ਵਾਲਿਆਂ ਨੂੰ, ਜਿਹੜੇ ਵੀ ਯਾਰ ਇਹ ਤਾਂ ਮੂਰਖ ਸੀ, ਸਾਨੂੰ ਸਾਲਾ 1.25 ਲੱਖ ਇਸ ਵਾਰੀ ਮਿਲਿਆ ਔਰ 10% ਦੇ ਹਿਸਾਬ ਨਾਲ ਜਿਹੜਾ ਹੈਗਾ 10,000 ਅਗਲੇ ਸਾਲ ਫਿਰ ਵੱਧ ਜਾਣਾ। ਉਹ 2-3 ਸਾਲ ਉਵੇਂ ਵਧਾਉਣਗੇ ਵੀ, ਮੁੜ ਕੇ ਉਵੇਂ ਤੁਹਾਨੂੰ ਝੱਗਾ ਚੱਕਣਗੇ ਵੀ ਬਾਈ ਜੀ ਸਾਨੂੰ ਪੈ ਗਿਆ ਘਾਟਾ, ਅਸੀਂ ਜਿਹੜਾ ਠੇਕਾ ਵਾ ਤੁਹਾਨੂੰ ਦੇ ਸਕਦੇ 45,000 ਕਿੱਲੇ ਦਾ। ਤੁਸੀਂ ਮਾਰੋਗੇ ਚੀਕਾਂ ਪਿਆ, ਕਿਵੇਂ ਦੇ ਸਕਦੇ ਹਾਂ, ਅਸੀਂ ਕੇਸ ਕਰ ਦਿਆਂਗੇ ਤੁਹਾਡੇ ਤੇ। ਉਹਨੇ ਕਹਿਣਾ ਬਾਈ ਜੀ ਕਰੋ, ਜਿਹੜੇ ਕੰਟਰੈਕਟ ਤੇ ਤੁਹਾਡੇ ਤੋਂ ਸਾਈਨ ਕਰਾਇਆ ਉਹਦੇ 'ਚ ਲਿਖਿਆ ਹੋਇਆ ਵੀ ਜੇ ਆਪਣਾ ਦੋਵਾਂ ਧਿਰਾਂ 'ਚ ਕੋਈ ਫਰਕ ਪੈਂਦਾ ਤੇ ਤੁਸੀਂ SDM ਕੋਲੇ ਜਾ ਸਕਦੇ ਹੋ ਬਸ, ਜਾਂ DC ਕੋਲੇ ਜਾ ਸਕਦੇ ਹੋ। ਤੇ SDM DC ਕੌਣ ਨੇ ਇਹਨਾਂ ਦੇ? ਉਹਦੇ ਵਿੱਚ ਤਾਂ ਬਾਈ ਜੀ ਰਾਸ਼ਟਰਪਤੀ ਵੀ ਕੁਝ ਨਹੀਂ ਕਰ ਸਕਦਾ ਬਾਅਦ 'ਚ, ਸਿਵਲ ਕੋਰਟ 'ਚ ਜਾਣ ਦਾ ਤੁਹਾਡਾ ਹੱਕ ਹੀ ਖੋਹ ਲੈਣਾ ਹੈ। ਸੋ ਇਸ ਕਰਕੇ ਮੁੜ ਕੇ ਭਾਵੇਂ ਤੁਹਾਨੂੰ ਅਗਲਾ ਜਮਾਂ ਹੀ ਝੱਗਾ ਚੱਕ ਜਾਵੇ ਕਿ ਮੈਂ ਬਾਈ ਠੇਕਾ ਦਿੰਦਾ ਹੀ ਨਹੀਂ, ਸਾਨੂੰ ਤਾਂ ਘਾਟਾ ਪੈ ਗਿਆ, ਅਸੀਂ ਤਾਂ ਰੁਲ ਗਏ, ਔਰ ਜ਼ਮੀਨ ਵੀ ਨਹੀਂ ਤੁਹਾਡੀ ਛੱਡਣੀ ਕਿਉਂਕਿ 10 ਸਾਲ ਦਾ ਸਾਡਾ ਲੀਜ਼ ਕੀਤੀ ਹੋਈ ਹੈ, ਅਸੀਂ ਅੱਗੋਂ ਕੋਈ ਨਵੀਂ ਫਸਲ ਬੀਜਾਂਗੇ, ਕੋਈ ਨਵਾਂ ਪ੍ਰੋਜੈਕਟ ਲਾਵਾਂਗੇ। ਔਰ ਹੁਣ ਸਾਨੂੰ ਕੋਈ ਰੌਲਾ ਹੁੰਦਾ ਤੇ ਆਪਾਂ ਕਹਿੰਦੇ ਆ, ਜੇ ਮੰਨ ਲਓ ਠੇਕੇ ਵਾਲਾ ਇੱਦਾਂ ਕਵੇ ਵੀ ਜਾ ਮੈਂ ਨਹੀਂ ਤੇਰੀ ਪੈਲੀ ਛੱਡਦਾ, ਮੈਂ ਪਟਵਾਰੀ ਨਾਲ ਤਹਿਸੀਲਦਾਰ ਨਾਲ ਰਲ ਕੇ ਗਰਦੌਰੀਆਂ ਕਰਾ ਲਈਆਂ। ਬੰਦਾ ਕਹਿੰਦਾ ਹੋਰ ਮੇਰੇ ਕੋਲੇ ਫਿਰ ਕੁਝ ਨਹੀਂ, ਘਰੇ ਜੰਗਾਲ ਦੀ ਮਾਰੀ 12 ਬੋਰ ਤਾਂ ਪਈ ਆ ਵੀ ਫਾਇਰ ਮਾਰੂੰਗਾ ਚਿੱਤੜਾਂ ਤੇ। ਬਾਈ ਜੀ ਜਦੋਂ ਮੈਨੇਜਰ ਨੂੰ, ਕਾਰਪੋਰੇਟ ਵਾਲੇ ਨੂੰ ਫਾਇਰ ਮਾਰਨ ਲੱਗੋਗੇ, ਉਹਨੇ ਹੱਥ ਬੰਨ੍ਹ ਲੈਣਾ, ਉਹ ਕਹਿਣਾ ਬਾਈ ਜੀ ਮੈਂ ਤੇ ਆਪ ਹੁਕਮ ਦਾ ਘੁੱਗੂ ਆ ਤੁਹਾਡੇ ਵਰਗਾ, ਇਹ ਤਾਂ ਬੰਬਿਓਂ ਦਿੱਲੀਓਂ ਕੰਮ ਚੱਲਦਾ, ਉੱਥੇ ਜਾਓ ਤੇ ਜਾਂ ਅਦਾਲਤ ਚਲੇ ਜਾਓ। ਸੋ ਤੁਹਾਡੇ ਕੋਲੇ ਕੋਈ ਚਾਰਾ ਨਹੀਂ ਬਚਣਾ, ਸਿਰਫ ਤੇ ਸਿਰਫ ਅਸੀਂ ਬਣਨਾ ਦਿਹਾੜੀਦਾਰ। ਅਖੀਰ ਦੇ ਉੱਪਰ ਆਪਦੀਆਂ ਪੈਲੀਆਂ, ਆਪਦੀਆਂ ਜ਼ਮੀਨਾਂ ਦੇ ਵਿੱਚ ਅਗਲੇ ਭਾਵੇਂ ਤੁਹਾਡੀਆਂ ਖੂਹੀਆਂ ਪੂਰ ਦੇਣ, ਭਾਵੇਂ ਤੁਹਾਡੇ ਸਮਰਸੀਬਲ ਪੱਟ ਦੇਣ, ਭਾਵੇਂ ਕੁਛ ਵੀ। ਕਾਰਨ ਕੀ ਹੈ? ਪਹਿਲੇ ਸਾਲ 2 ਸਾਲ ਕੁਛ ਨਹੀਂ ਕਰਨਗੇ ਕਿਉਂਕਿ ਉਹਨਾਂ ਨੂੰ ਡਰ ਹੋਊਗਾ। ਜਦੋਂ ਹੁਣ ਤਾਂ ਲੋਕ ਇਕੱਠੇ ਨੇ, ਯੂਨੀਅਨਾਂ ਨੇ, ਕਈ ਕੁਛ ਆ। ਜਦੋਂ ਬਾਈ ਜੀ ਤੁਸੀਂ ਕਿਸੇ ਦੇ ਮਗਰ ਨਾ ਲੱਗੇ, ਅਗਲਿਆਂ ਵੀ ਤੁਹਾਡੇ ਮਗਰ ਨਹੀਂ ਲੱਗਣਾ। ਔਰ ਯੂਨੀਅਨ ਵਾਲਿਆਂ ਨੂੰ ਮਾਰ ਕੇ ਛਿੱਤਰ ਅੰਦਰ ਕਰਨਗੇ ਉਹ ਕਿ ਤੁਸੀਂ ਜ਼ਿਆਦਾ ਮਾਮੇ ਬਣਦੇ ਹੋ। It will be kind of dictatorship and ਇਜਾਰੇਦਾਰੀ ਜਿਹੜੀ ਹੈਗੀ ਉਹਨਾਂ ਦੀ ਹੋ ਜਾਣੀ ਹੈ। ਮਾਫੀ ਚਾਹੁੰਦਾ ਗੱਲ ਲੰਮੀ ਹੋ ਗਈ, ਪਰ ਪੂਰੀ ਧਿਆਨ ਨਾਲ ਸੁਣਿਓ ਤੇ ਇਹਦੇ ਵਿੱਚੋਂ ਜੇ ਫਿਰ ਕੋਈ ਗੱਲ ਤੁਹਾਡੇ ਮਨ 'ਚ ਆਵੇ ਮੈਨੂੰ ਦੱਸਿਓ, ਮੈਂ ਤੁਹਾਨੂੰ ਡਿਟੇਲ 'ਚ ਫਿਰ ਸਮਝਾਊਂਗਾ। ਬਾਈ ਜੀ ਤੁਸੀਂ ਦੇਖੋ, ਪਹਿਲਾਂ ਨਾ ਇਹ ਚੈੱਕ ਕਰਦੇ ਆ ਟੈਸਟ ਪਿੰਨ ਲਾ ਕੇ ਜਿਹੜਾ ਹੈਗਾ ਵੀ ਲੋਕ ਵਿਰੋਧ ਕਰਦੇ ਆ ਜਾਂ ਕੀ ਹੈ। ਔਰ ਦੂਸਰਾ ਜਿਹੜਾ ਹੁਣ ਦੇਖੋ BJP government ਐਡੀ ਕਮਲੀ ਆ ਜਾਂ ਇਹ ਐਡੇ ਐਡੇ ਥਿੰਕ ਟੈਂਕ ਇਹਨਾਂ ਦੇ ਦਿਮਾਗ ਨੇ ਵੀ ਸਦਨ ਦੇ ਵਿੱਚ ਹੁਣ ਵੀ ਲਿਆ ਸਕਦੇ, ਸਿੱਧਾ ਟੇਬਲ ਕਰਕੇ ਤੇ ਇਹਨੂੰ ਪਾਸ ਕਰਾ ਲੈਂਦੇ। ਪਰ ਆਰਡੀਨੈਂਸ ਦਾ ਮਤਲਬ ਕੀ ਹੋਇਆ ਵੀ ਇੱਕ ਵਾਰ ਇਹਨਾਂ ਨੇ ਦੇਖਿਆ ਵੀ ਹਾਂ ਆਰਡੀਨੈਂਸ ਲਿਆਓ ਜੀ ਜਰਾ ਕਿ ਲੋਕ 6 ਮਹੀਨੇ ਦੇਖਣਗੇ ਵੀ ਕਿੱਦਾਂ ਦਾ ਰਿਐਕਸ਼ਨ ਆਉਂਦਾ। ਹੁਣ all over throughout the state ਜਿਹੜਾ ਹੈਗਾ ਰੌਲਾ ਪਿਆ ਹੋਇਆ।
ਔਰ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਕਿ ਲੈ ਕੇ ਆਏ ਆ, ਉਹਦੇ ਨਾਲ ਜਿਵੇਂ ਹੁਣ ਆਹ ਸਾਈਲੋ ਖੁੱਲ੍ਹੇ ਆ ਇੱਥੇ ਡਗਰੂ ਫਾਟਕ ਦੇ ਨਾਲ, ਜਿਹੜੇ ਜਿੰਨੇ ਆੜ੍ਹਤੀਏ ਵੀ ਨੇ ਮੋਗੇ ਦੇ, ਉਹ ਸਾਰੇ ਫਸਲ ਉੱਥੇ ਵਿਕਾਉਂਦੇ ਆ। ਔਰ ਜ਼ਿਮੀਂਦਾਰ ਖੁਸ਼ ਨੇ, ਕਹਿੰਦਾ ਜੀ ਨਾ ਉਹ ਪੱਖਾ ਲਾਉਂਦੇ ਆ, ਨਾ ਘੁੰਡੀ ਕੱਢਦੇ ਆ, ਨਾ ਕੁਛ ਆ, ਅਤੇ ਸਿੱਧਾ ਜੇ ਟਰਾਲੀ ਲਾਹੀ ਦੀ ਆ ਜਾ ਕੇ ਅਤੇ ਨਾਲ ਹੀ ਨਗਦਨਾਮਾ ਕੈਸ਼ ਫੜਾ ਦਿੰਦੇ ਆ। ਸੋ ਉਵੇਂ ਇਹ ਜਿੰਨੀ ਵੀ ਡਿਵੈਲਪਮੈਂਟ ਹੋ ਰਹੀ ਹੈ ਨਾ ਇਸ ਦਿਸ਼ਾ ਦੇ ਵਿੱਚ, ਉਹ ਸਾਰੀ ਇਸੇ ਕੰਟੈਕਸਟ ਦੇ ਵਿੱਚ ਹੀ ਆ। ਕਿਉਂਕਿ ਜੇ ਤੁਹਾਡੇ ਆਪਣੇ ਗਰੁੱਪ 'ਚੋਂ ਕੋਈ ਬੰਦਾ MBA ਹੋਵੇ ਤਾਂ ਉਹ ਉਹਨਾਂ ਦਾ ਕੰਮ ਕਰਨ ਦਾ ਢੰਗ ਹੀ ਹੈ ਵੀ ਜੇ ਮੰਗਣਾ ਵੀ ਹੈ ਨਾ ਤਾਂ ਉਹ ਵੀ ਮੈਨੇਜਮੈਂਟ ਉਹਦੀ ਹੋਣੀ ਚਾਹੀਦੀ ਹੈ ਕਿ ਕਿੰਨੇ ਵਜੇ ਕਿਹੜੇ ਚੌਂਕ 'ਤੇ ਖੜ੍ਹ ਕੇ, ਕਿਹੜੇ ਕੱਪੜੇ ਪਾ ਕੇ, ਕਿਹੜੇ ਢੰਗ ਨਾਲ ਮਿੰਨਤ ਕਰਨੀ ਹੈ। ਉਵੇਂ ਹੀ ਉਹਨਾਂ ਨੇ ਪਹਿਲਾਂ ਬਲੂ ਪ੍ਰਿੰਟ ਆਪਦਾ ਚਾਰਟ ਬਣਾ ਕੇ ਉਹਨੂੰ ਕਾਗਜ਼ 'ਤੇ ਉਤਾਰ ਕੇ ਉਸ ਤੋਂ ਬਾਅਦ ਉਹਨੂੰ ਜ਼ਮੀਨੀ ਪੱਧਰ 'ਤੇ ਲੈ ਕੇ ਆਉਣਾ। ਜ਼ਿਮੀਂਦਾਰ ਵਾਂਗੂ ਨਹੀਂ ਵੀ ਮਾਸੀ ਦੇ ਮੁੰਡੇ ਵੱਲ ਵੇਖ ਕੇ ਆਲੂ ਲਾ ਲਏ ਤੇ ਬਾਅਦ 'ਚ ਵਿਕੇ ਨਹੀਂ ਤੇ ਸੜਕ 'ਤੇ ਸੁੱਟ ਤੇ। ਤੁਹਾਡੀ ਫਸਲ ਜਿਹੜੀ ਹੈਗੀ ਅੱਜ ਰੁਲਦੀ ਹੈ ਇਹਨਾਂ ਖੇਤਾਂ ਦੇ ਵਿੱਚ ਹੀ, ਉਹ ਲਾ ਕੇ ਤੇ ਸਾਡੇ ਖੇਤਾਂ ਨੂੰ ਵਰਤ ਕੇ ਸਾਨੂੰ ਜਿਹੜਾ ਹੈਗਾ ਕੰਗਾਲ ਬਣਾਉਣਗੇ ਔਰ ਸਾਡੇ 'ਤੇ ਚੌਧਰ ਕਰਨਗੇ। ਹੋਊਗੀ ਗੁਰਿੰਦਰ, ਉਹ ਦੇਖਣ ਨੂੰ ਬੜਾ ਸੋਹਣਾ ਸਾਫ਼ ਸੁਥਰਾ ਐਗਰੀਮੈਂਟ ਲੱਗੂਗਾ, ਕਿਸੇ ਵੀ ਵਕੀਲ ਨੂੰ, ਕਿਸੇ ਵੀ ਟੈਕਨੀਕਲ ਬੰਦੇ ਨੂੰ ਪੜ੍ਹਾਉਂਗੇ, ਉਹ ਕਹੂਗਾ ਹਾਂ ਹਾਂ ਬਿਲਕੁਲ ਠੀਕ ਆ, ਕਰਦੇ ਸਾਈਨ। ਪਰ ਪੰਗਾ ਇਹ ਆ ਨਾ, ਜਦੋਂ ਅਗਲੇ ਨੇ ਝੱਗਾ ਚੱਕਤਾ 2 ਸਾਲਾਂ ਬਾਅਦ, 3 ਸਾਲਾਂ ਬਾਅਦ, ਤਾਂ ਫੇਰ ਕਿੱਧਰ ਨੂੰ ਜਾਵਾਂਗੇ? ਸਿਵਲ ਕੋਰਟ 'ਚ ਜਾਣ ਦਾ ਤੁਹਾਡੇ ਤੋਂ ਹੱਕ ਖੋਹ ਲਿਆ, SDM ਦੀ ਕੋਰਟ 'ਚ ਜਾ ਸਕਦੇ ਹਾਂ, ਤੇ SDM ਕੋਰਟਾਂ ਦਾ ਹਾਲ ਆਪਾਂ ਵੇਖਿਆ ਹੀ ਹੈ। ਇਸ ਗੱਲ ਨੂੰ ਸਮਝੋ ਨਾ, ਲਿਖਤ 'ਚ ਤੁਹਾਨੂੰ ਸਾਰਾ ਕੁਝ ਦੇਣਗੇ ਕਿ ਤੁਹਾਡਾ 10% ਠੇਕਾ ਵੀ ਵਧਾਵਾਂਗੇ ਜੀ, ਤੁਹਾਨੂੰ ਹੋਰ ਸਹੂਲਤਾਂ, ਹੋ ਸਕਦਾ ਤੁਹਾਨੂੰ ਇਹ ਵੀ ਕਹਿਣ ਵੀ ਤੁਹਾਡੇ ਬੱਚਿਆਂ ਵਾਸਤੇ ਸਕੂਲ ਖੋਲ੍ਹ ਦਿਆਂਗੇ। ਮਤਲਬ ਜਿੱਦਾਂ ਕਲੋਨੀਅਲ ਰਾਜ ਆਇਆ ਸੀ ਨਾ, ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਸੀ, ਸਿੱਧਾ ਥੋੜ੍ਹਾ ਆ ਕੇ ਉਹ ਮਾਲਕ ਬਣ ਗਏ ਸੀ, ਐਂ ਹੀ ਬਣੇ ਸੀ ਨਾ ਸਾਡੇ ਵਰਗੇ ਝੁੱਡੂਆਂ ਨੂੰ ਜਦੋਂ ਉਹਨਾਂ ਨੇ ਬੁੱਧੂ ਬਣਾਇਆ ਵੀ ਆਹ ਦੇਖੋ ਜੀ ਤੁਹਾਡੇ ਲਈ ਸਾਰੀਆਂ ਸਹੂਲਤਾਂ ਦੇ ਰਹੇ ਹਾਂ ਅਸੀਂ, ਉਵੇਂ ਹੀ ਇਹਨਾਂ ਨੇ ਤੁਹਾਨੂੰ ਸਹੂਲਤ। ਹੁਣ ਜਿਹੜੀ ਲੇਬਰ ਹੈ, 3 ਲੱਖ ਲੇਬਰ ਹੈ ਪੰਜਾਬ 'ਚ, ਲੇਬਰ ਨੂੰ ਪਹਿਲਾਂ ਦੇਣਗੇ 500 700 ਹਜ਼ਾਰ ਰੁਪਈਆ ਦਿਹਾੜੀ, ਉਹਨਾਂ ਦੇ ਜਵਾਕਾਂ ਵਾਸਤੇ ਹੋ ਸਕਦਾ ਸਕੂਲ ਵੀ ਖੋਲ੍ਹਣ, ਹੋ ਸਕਦਾ ਉਹਨਾਂ ਵਾਸਤੇ ਪੱਕੇ ਮਕਾਨ ਵੀ ਪਾ ਦੇਣ ਜਿਹੜੇ ਸਰਪੰਚਾਂ ਤੇ ਸਰਕਾਰਾਂ ਤੋਂ ਹਲੇ ਤੱਕ ਨਹੀਂ ਪਾ ਕੇ ਦਿੱਤੇ ਗਏ। ਵੀ ਆਪਾਂ ਨੂੰ ਇਹਨਾਂ ਨੇ ਲੋਲੀਪੌਪ ਹੀ ਇਹੋ ਜਿਹੇ ਦੇਣੇ ਆ ਵੀ ਆਪਾਂ ਨੂੰ ਸਹੂਲਤਾਂ ਵੱਡੀਆਂ ਲੱਗਣੀਆਂ ਔਰ ਆਪਾਂ ਇਹਨਾਂ ਸਹੂਲਤਾਂ ਦੇ ਕਰਕੇ ਉੱਧਰ ਨੂੰ ਖਿੱਚੇ ਤੁਰੇ ਜਾਣਾ ਵਾ, ਤੁਸੀਂ ਮੈਂ ਸਾਰਿਆਂ ਨੇ। ਪਰ 5 ਸਾਲਾਂ ਬਾਅਦ ਜਿਵੇਂ ਤੁਸੀਂ ਜੀਓ ਵਾਲੀ ਐਗਜ਼ਾਮਪਲ ਦਿੱਤੀ ਨਾ ਕਿ ਜਦੋਂ ਜੀਓ ਇਕੱਲਾ ਹੀ ਮੈਦਾਨ 'ਚ ਗੱਜਿਆ, ਜਦੋਂ ਲਾਲੇ ਨੇ ਤੁਹਾਡੇ ਤੋਂ 10 ਸਾਲਾਂ ਲਈ 20 ਸਾਲਾਂ ਲਈ ਲੀਜ਼ ਲਿਖਾ ਲਈ, ਆੜ੍ਹਤੀਏ ਤੁਹਾਡੇ ਖਤਮ ਹੋ ਗਏ, ਮੰਡੀਆਂ ਤੁਹਾਡੀਆਂ ਖਤਮ ਹੋ ਗਈਆਂ, ਜ਼ਮੀਨਾਂ ਤੁਹਾਡੀਆਂ ਲੀਜ਼ 'ਤੇ ਲੈ ਲਈਆਂ, ਫੇਰ ਤੁਹਾਨੂੰ ਜਿਹੜਾ ਹੈਗਾ ਉੱਪਰੋਂ ਫੜ ਲੈਣਗੇ ਛਾਂਟਾ। ਅਤੇ ਜਿਵੇਂ ਘੋੜੇ ਨਹੀਂ ਚੱਲਦੇ ਅੱਗੇ ਜਾਂ ਬਲਦ, ਆਪਾਂ ਬਲਦ ਜਦੋਂ ਤੁਰਦੇ ਨਹੀਂ ਉਹਦੇ ਚੱਡਿਆਂ 'ਚ ਮਾਰਦੇ ਹਾਂ, ਜਦੋਂ ਪੱਠੇ ਪੁੱਠੇ ਅੱਜ ਕੱਲ੍ਹ ਦਾ ਟਰੈਂਡ ਖਤਮ ਹੋ ਗਿਆ, ਪਹਿਲਾਂ ਜਾਂਦੇ ਸੀ ਲੈਣ ਤਾਂ ਉਹਦੇ ਚੱਡਿਆਂ 'ਚ ਬੁੱਢੇ ਪੁਰਾਣੇ ਮਾਰਦੇ ਹੁੰਦੇ ਸੀ ਡੰਡਾ ਵੀ ਥੋੜ੍ਹਾ ਤੇਜ਼ ਤੁਰੂਗਾ, ਉਹ ਕੰਮ ਹੋਣਾ ਆਪਣੇ ਨਾਲ।